ਕੀ ਮੁਸ਼ਕਲ ਆਉਂਦੀ ਹੈ ਤੁਹਾਨੂੰ ਜੇ ਟਿੱਪਰ ਤੁਹਾਡੇ ਪਿੰਡਾਂ ਦੇ ਵਿੱਚੋਂ ਲੰਘਦੇ ਆ ਜਾਂ ਸੜਕਾਂ ਤੋਂ ਲੰਘਦੇ ਆ?
ਪਿੰਡ ਦੀ ਸੜਕ ਹੈਗੀ ਆ ਨਾ, ਇਹਦੀ ਕਪੈਸਿਟੀ ਆਮ ਆਵਾਜਾਈ ਲਈ, ਆਮ ਲੋਕਾਂ ਦੀ ਆਵਾਜਾਈ ਲਈ ਹੈਗੀ ਆ। ਇਹ ਜਿਹੜੇ ਹੈਵੀ ਵਾਹਨ ਹੈਗੇ ਆ, ਇਹਨਾਂ ਦੇ ਲਈ ਨਹੀਂ ਹੈਗੀ।
ਦੋਸ਼ ਲਾਉਂਦੇ ਆ, ਕਹਿੰਦਾ ਬੀਬੀ ਵਕੀਲ ਹੈ, ਸਾਨੂੰ ਡਰਾਉਂਦੀ ਹੈ।
ਅਸੀਂ ਲੀਗਲੀ ਸਾਊਂਡ ਆ, ਸਾਨੂੰ ਡਰਾਉਣ ਦੀ ਲੋੜ ਹੀ ਨਹੀਂ ਕਿ ਡਰਾ ਤਾਂ ਉਹ ਰਹੇ ਆ, ਦੇਖ ਲਓ ਕੀ ਕੁਛ ਕੀਤਾ। ਇੱਕ ਪ੍ਰੂਫ ਲਿਆ ਦੇਣ ਵੀ ਮੈਂ ਉਹਨਾਂ ਤੋਂ ਕਦੇ ਕੋਈ ਰੁਪਈਆ ਵੀ ਮੰਗਿਆ ਹੋਵੇ, 1000 ਰੁਪਈਆ ਤਾਂ ਦੂਰ ਆ, ਕਦੇ ਰੁਪਈਆ ਵੀ ਮੰਗਿਆ ਹੋਵੇ।
ਤੁਹਾਡੇ ਤੇ ਦੋਸ਼ ਲਾ ਦਿੰਦੇ ਆ, ਕਹਿੰਦੇ Advocate Simranjit Kaur Gill DTO ਨੇ, RTO ਨੇ, ਪੁਲਿਸ ਅਧਿਕਾਰੀ ਨੇ, ਸਾਡੇ ਟਿੱਪਰ ਘੇਰ ਲੈਂਦੇ ਆ, ਸਾਡੇ ਕਾਗਜ਼ ਚੈੱਕ ਕਰਦੇ ਆ।
ਨਹੀਂ, ਇੱਕ ਕਾਗਜ਼ ਚੈੱਕ ਕਰਦੇ ਦੀ ਇੱਕ ਵੀ ਵੀਡੀਓ ਦਿਖਾ ਦੇਣ।
ਇਹ ਜਿਹੜਾ ਵਿਵਾਦ ਹੋਇਆ ਦੂਜੇ ਪਿੰਡ ਦੇ ਵਿੱਚ ਜਾ ਕੇ ਆਇਆ, ਉਹ ਦੋਸ਼ ਲਾਉਂਦੇ ਆ, ਕਹਿੰਦੇ ਸਾਡੇ ਪਿੰਡ ਆ ਗਏ, ਸਾਡੇ ਤੇ ਹਮਲਾ ਕਰਤਾ, ਸਾਡੀ ਕੁੱਟਮਾਰ ਕਰਤੀ ਤੇ ਪਰਚੇ ਵੀ ਉਲਟ ਸਾਡੇ ਤੇ ਹੀ ਹੋ ਗਏ।
ਮੇਰਾ ਫੋਨ ਕਿੱਥੇ ਆ? XEN Rajat Grover, mining minister, even OSD CM, ਇਹਨਾਂ ਨੂੰ ਮੈਂ ਇਮੀਡੀਏਟਲੀ ਮੈਸੇਜ ਭੇਜੇ ਨੇ।
ਹੂੰ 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 ਹੂੰ
SHO ਮਿਹਰਬਾਨ, ਉਹਨੂੰ ਇਮੀਡੀਏਟਲੀ ਵਿਦ ਟਿੱਪਰ ਵੀ ਇੱਥੇ ਆ ਫਿਟਨੈਸ ਐਕਸਪਾਇਰ ਆ, ਲੋਕਾਂ ਨਾਲ ਬਦਤਮੀਜ਼ੀ ਕਰ ਰਿਹਾ। ਮੁੰਡੀਆ ਜੀ ਨੇ ਉਦਣ ਕਿਹਾ ਕਿ ਜੇ ਕੋਈ ਗੈਰ ਕਾਨੂੰਨੀ ਮਾਈਨਿੰਗ ਹੋਊਗੀ ਮੈਨੂੰ ਰਿਪੋਰਟ ਕਰਿਓ। ਮੈਂ ਪੌਕਲੈਨਾਂ ਮਸ਼ੀਨਾਂ ਚੱਲਦੀਆਂ ਸੀ, ਮੈਂ ਉਹਨਾਂ ਦੀ ਰਿਪੋਰਟ ਕੀਤੀ ਉਹਨਾਂ ਨੂੰ।
ਹੂੰ
17 ਮਾਰਚ ਨੂੰ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ, ਮੈਂ ਉਹਨਾਂ ਨੂੰ ਡਿਟੇਲ ਭੇਜੀ, ਹੀ did nothing. ਰਾਤ ਨੂੰ ਮਾਈਨਿੰਗ ਹੋ ਰਹੀ ਸੀ। ਫਿਰ ਉਹਨੂੰ ਮੈਂ ਭੇਜਿਆ ਵੀ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਮਸਟ ਹੁੰਦੀ ਆ, ਉਹਦਾ ਕੁਝ ਨਹੀਂ ਕੀਤਾ ਗਿਆ।
ਹੂੰ
ਕੁਝ ਕਰਦੇ ਨਹੀਂ ਗੇ, ਫਿਰ ਅਸੀਂ ਕੀ ਕਰਾਂਗੇ ਸਰ?
ਹੂੰ ਹੂੰ
ਫਿਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ?
ਹੂੰ।
ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, that's it.
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਸਤਲੁਜ ਦਰਿਆ ਦੇ ਨਾਲ ਪੈਂਦੇ ਕੁਝ ਪਿੰਡਾਂ ਵਾਲਿਆਂ ਦਾ ਤੇ ਰੇਤ ਦਾ ਧੰਦਾ ਕਰਨ ਵਾਲੇ ਲੋਕਾਂ ਤੇ ਟਿੱਪਰ ਚਾਲਕਾਂ ਦੇ ਵਿੱਚ ਲੰਮਾ ਵਿਵਾਦ ਚੱਲ ਰਿਹਾ, ਕਿਉਂਕਿ ਪਿੰਡਾਂ ਵਾਲੇ ਕਹਿੰਦੇ ਅਸੀਂ ਆਪਣੀਆਂ ਸੜਕਾਂ ਤੋਂ ਟਿੱਪਰ ਲੰਘਣ ਨਹੀਂ ਦੇਣੇ ਤੇ ਟਿੱਪਰਾਂ ਵਾਲੇ ਕਹਿੰਦੇ ਅਸੀਂ ਜਾਈਏ ਤੇ ਜਾਈਏ ਕਿੱਥੇ। ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ Advocate Simranjit Kaur Gill ਨੇ। ਗੱਲਬਾਤ ਕਰਦੇ ਕਿ ਆਖਰ ਇਹਨਾਂ ਨੂੰ ਕੀ ਇਤਰਾਜ਼ ਹੈ ਟਿੱਪਰ ਲੰਘਣ ਤੇ ਤੇ ਇਹਨਾਂ ਦੇ ਪਿੰਡਾਂ ਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਮੁਸ਼ਕਲ ਆਉਂਦੀ ਹੈ ਤੁਹਾਨੂੰ ਜੇ ਟਿੱਪਰ ਤੁਹਾਡੇ ਪਿੰਡਾਂ ਦੇ ਵਿੱਚੋਂ ਲੰਘਦੇ ਆ ਜਾਂ ਸੜਕਾਂ ਤੋਂ ਲੰਘਦੇ ਆ?
ਦੇਖੋ ਜੀ, ਸਭ ਤੋਂ ਪਹਿਲਾਂ ਕਿ ਜਿਹੜੀ ਪਿੰਡ ਦੀ ਸੜਕ ਹੈਗੀ ਆ ਨਾ, ਇਹਦੀ ਕਪੈਸਿਟੀ ਆਮ ਆਵਾਜਾਈ ਲਈ, ਆਮ ਲੋਕਾਂ ਦੀ ਆਵਾਜਾਈ ਲਈ ਹੈਗੀ ਆ। ਇਹ ਜਿਹੜੇ ਹੈਵੀ ਵਾਹਨ ਹੈਗੇ ਆ, ਇਹਨਾਂ ਦੇ ਲਈ ਨਹੀਂ ਹੈਗੀ।
ਹੂੰ
ਤੇ ਇਸ ਲਈ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਜਾਂ ਤਾਂ ਸੜਕਾਂ ਦੀ ਪ੍ਰੋਪਰ ਮੁਰੰਮਤ ਕਰ ਦਿੱਤੀ ਜਾਵੇ, ਠੀਕ ਹੈ, ਤੇ ਜਾਂ ਫਿਰ ਮਤਲਬ ਇਹਦਾ ਕੋਈ ਹੱਲ ਕੱਢਿਆ ਜਾਵੇ। ਜਦੋਂ ਆਹ ਸਾਡੇ ਕੋਲ ਦਰਖਾਸਤਾਂ ਪਈਆਂ ਨੇ, ਆਹ ਬੂਥਗੜ੍ਹ ਪਿੰਡ ਦੀਆਂ, ਸਾਡੇ ਪਿੰਡ ਦੀਆਂ ਦਰਖਾਸਤਾਂ ਦਾ, ਇੰਨੀਆਂ ਦਰਖਾਸਤਾਂ ਸਾਡੇ ਸਾਰਿਆਂ ਵੱਲੋਂ ਇਹਨਾਂ ਨੂੰ ਦਿੱਤੀਆਂ ਗਈਆਂ, ਦੇਖ ਲਓ, ਠੀਕ ਹੈ।
ਹੂੰ ਹੂੰ
ਤੇ ਜਦੋਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਬੈਠਿਆ ਤੇ ਸਾਡੇ ਕੋਲ PWD ਦੀ ਲੈਟਰ ਆ ਗਈ, ਉਸ ਤੋਂ ਬਾਅਦ ਅਸੀਂ ਧਰਨੇ ਤੇ ਬੈਠੇ ਹਾਂ।
ਹੂੰ ਹੂੰ। ਉਦੋਂ ਧਰਨੇ ਤੇ ਬੈਠੇ ਸੀ, ਪ੍ਰਸ਼ਾਸਨ ਆਇਆ ਸੀ, ਕਹਿੰਦੇ ਫੈਸਲਾ ਹੋ ਗਿਆ ਸੀਗਾ।
ਫੈਸਲਾ ਇਹ ਹੋਇਆ ਸੀਗਾ ਕਿ ਇੱਥੋਂ ਟਿੱਪਰ ਨਹੀਂ ਲੰਘਣਗੇ ਸਾਡੇ ਪਿੰਡਾਂ ਦੇ ਵਿੱਚੋਂ, ਤੇ ਜਿਹੜੀਆਂ ਸਾਡੇ ਤੇ ਫਾਲਸ FIR ਹੋਈਆਂ ਨੇ ਉਹ ਖਤਮ ਹੋ ਜਾਣਗੀਆਂ।
ਹੂੰ ਹੂੰ
ਤੇ ਪਰ ਟਿੱਪਰ ਇੱਥੋਂ ਦੁਬਾਰਾ ਫੇਰ ਲੰਘਣ ਲੱਗ ਗਏ। ਇਹਨਾਂ ਨੇ ਇੱਕ ਕੋਈ ਰੂਟ ਮੈਪ ਇੱਕ ਜਾਲੀ ਜਿਹਾ ਹੋਰ ਬਣਵਾਇਆ, ਪਲਾਨ ਬਣਾ ਦੁਬਾਰਾ ਅਪਰੂਵਡ ਕਰਾਇਆ, ਜਿਹਦੇ ਵਿੱਚ ਫਿਰ ਸਾਡੇ ਪਿੰਡ ਨਹੀਂ ਆਉਂਦੇ ਹੈਗੇ। ਰਾਹੋਂ ਰੋਡ ਟੂਵਰਡ ਬਸਤੀ ਜੋਧੇਵਾਲ ਦਾ ਉਹਦੇ ਵਿੱਚ ਜ਼ਿਕਰ ਜ਼ਰੂਰ ਹੈਗਾ ਆ, ਤੇ ਉਹ ਵੀ ਮਤਲਬ ਅਪਰੂਵਡ ਵਿਦ ਕੰਡੀਸ਼ਨ ਆ। ਕੰਡੀਸ਼ਨ ਕਿਹੜੀਆਂ ਨੇ? ਈਸੀ ਦੀਆਂ, ਜਿਨ੍ਹਾਂ ਦੀ ਇਹ ਲਗਾਤਾਰ ਵਾਇਓਲੇਸ਼ਨ ਕਰਦੇ, ਜਿਹਦੇ ਕਰਕੇ ਦਰਿਆ ਦਾ ਨੁਕਸਾਨ ਹੁੰਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪਿੰਡਾਂ ਦੇ ਉੱਤੇ ਭਾਰੀ ਪੈ ਸਕਦਾ ਆ। ਸਾਡਾ ਗਰਾਊਂਡ ਵਾਟਰ ਆ ਜਿਹੜਾ ਦਰਿਆ ਦੇ ਨੇੜੇ ਨੇੜੇ, ਉਹ ਘਟਦਾ ਜਾ ਰਿਹਾ, ਕਿਉਂਕਿ ਇਹ ਜਿੰਨੀ ਡੂੰਘਾਈ ਦੱਸੀ ਜਾਂਦੀ ਆ ਉਸ ਤੋਂ ਕਿਤੇ ਜ਼ਿਆਦਾ ਡੂੰਘਾਈ ਦੇ ਵਿੱਚ ਇਹ ਜਿਹੜੀ ਆ ਮਾਈਨਿੰਗ ਕਰਦੇ ਆ, ਜਿਹਦੇ ਕਰਕੇ ਗਰਾਊਂਡ ਵਾਟਰ ਵੀ ਦਰਿਆ ਦੇ ਵਿੱਚ ਚਲਿਆ ਜਾਂਦਾ ਆ।
ਪਰ ਉਹ ਦੋਸ਼ ਲਾਉਂਦੇ ਆ, ਕਹਿੰਦਾ ਬੀਬੀ ਵਕੀਲ ਹੈ, ਸਾਨੂੰ ਡਰਾਉਂਦੀ ਹੈ।
ਨਹੀਂ, ਕਿਵੇਂ ਡਰਾਉਂਦੀ ਆ? ਕਾਨੂੰਨ ਦੀ ਗੱਲ ਕਰਦੇ ਆ ਆਪਾਂ ਤਾਂ। ਪਹਿਲੇ ਦਿਨ ਜਦੋਂ ਅੱਛਾ ਸਾਡਾ ਧਰਨਾ ਕਿਹੜੀ ਗੱਲੋਂ ਸਾਡੀਆਂ ਮੰਗਾਂ ਮੰਨ ਕੇ ਗਏ ਸੀ? ਕਿਉਂਕਿ ਅਸੀਂ ਕਾਨੂੰਨੀ ਸਾਊਂਡ ਸੀਗੇ, ਅਸੀਂ ਲੀਗਲੀ ਸਾਊਂਡ ਆ, ਸਾਨੂੰ ਡਰਾਉਣ ਦੀ ਲੋੜ ਹੀ ਨਹੀਂ ਕਿ ਡਰਾ ਤਾਂ ਉਹ ਰਹੇ ਆ, ਦੇਖ ਲਓ ਕੀ ਕੁਛ ਕੀਤਾ। ਤੇ ਪਹਿਲਾਂ ਤੁਸੀਂ ਦੇਖੋ ਕਿ 6 ਤਰੀਕ ਨੂੰ ਜਿਸ ਤਰੀਕੇ ਨਾਲ ਸਾਡੀਆਂ ਆ ਕੇ ਦਰੀਆਂ ਚੱਕੀਆਂ ਗਈਆਂ ਧਰਨੇ ਤੇ, ਜਿਸ ਤਰੀਕੇ ਨਾਲ ਆ ਕੇ ਪੂਰੀ 50-60 ਗੁੰਡੇ ਆ ਕੇ ਪੈ ਗਏ ਸਾਡੇ ਲੋਕਾਂ ਦੇ, ਸੋਨੂ ਵੀਰੇ ਨੂੰ ਜਿਵੇਂ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ। ਇਹ ਡਰਾਉਣਾ ਤਾਂ ਉਹ ਹੁੰਦਾ ਆ, ਸਾਡੇ ਵੱਲੋਂ ਕੀ ਡਰਾਇਆ ਜਾਂਦਾ ਆ? ਡਰਾਉਣ ਦਾ ਇੱਕ ਤਾਂ ਦੇਣ ਨਾ ਵੀ ਇਸ ਤਰੀਕੇ ਨਾਲ ਡਰਾਇਆ ਜਾਂਦਾ। ਅਸੀਂ ਤਾਂ ਸਿਰਫ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਗਲਤ ਚੀਜ਼ ਨਹੀਂ ਹੋਣ ਦੇਣੀ, ਲੀਗਲ ਤਰੀਕੇ ਨਾਲ ਕਰੋ। ਤੇ ਜੇ ਉਹਨਾਂ ਨੂੰ ਇਲੀਗਲ ਚੀਜ਼ਾਂ ਕਰਨ ਤੋਂ ਰੋਕਣਾ, ਡਰਾਉਣਾ ਆ, ਤਾਂ ਫਿਰ ਉਹ ਉਹਨਾਂ ਦੀ ਆਪਣੀ ਸੋਚ ਆ।
ਕਹਿੰਦੇ ਬਲੈਕਮੇਲ ਕਰਦੇ ਆ, ਹਜ਼ਾਰ ਹਜ਼ਾਰ ਰੁਪਇਆ ਟਿੱਪਰ ਦਾ ਮੰਗਦੇ ਆ।
ਅੱਛਾ, ਮੇਰੀ ਗੱਲ ਸੁਣੋ, ਪਿੰਡ ਵਾਲਿਆਂ ਦੇ ਤਾਂ ਪਹਿਲਾਂ ਆਪਾਂ ਸਾਈਡ ਤੇ ਰੱਖਦੇ ਆ। ਸਰ, ਹਾਈ ਕੋਰਟ ਦੇ ਇੱਕ ਵਕੀਲ ਦੀ ਮਿਨੀਮਮ ਫੀਸ ਲੱਖ ਰੁਪਇਆ ਹੁੰਦੀ ਆ, ਠੀਕ ਆ? ਮੇਰੀ ਮਿਨੀਮਮ ਲੱਖ ਰੁਪਇਆ ਫੀਸ ਆ। ਮੈਂ 2 ਘੰਟੇ ਕੰਸਲਟੇਸ਼ਨ ਦਾ 5000, ਮੈਟਰੀਮੋਨੀਅਲ ਤੇ ਨਾਰਮਲ ਕੇਸ 6000, ਕ੍ਰਿਮੀਨਲ ਕੇਸ 7000, ਮੈਂ ਪ੍ਰਾਪਰਟੀ ਕੇਸ ਦੀ ਕੰਸਲਟੇਸ਼ਨ ਚਾਰਜੇਸ ਆ ਮੇਰੇ। ਇਹ ਹੁਣ ਦੇ ਨਹੀਂਗੇ, 2 ਸਾਲਾਂ ਤੋਂ ਮੇਰੇ ਇਹ ਚਾਰਜੇਸ ਨੇ, ਠੀਕ ਹੈ? ਤੇ ਪਿਛਲੇ ਮਤਲਬ 5 ਸਾਲਾਂ ਤੋਂ ਮੈਂ 5000 ਕੰਸਲਟੇਸ਼ਨ ਪਹਿਲਾਂ ਚੱਲਦਾ ਸੀ, ਫਿਰ ਥੋੜਾ ਚਲੋ ਵਧਾਇਆ ਆਪਦੇ ਹਿਸਾਬ ਦੇ ਨਾਲ। ਮੈਂ ਆਪਣੀ ਮਰਜ਼ੀ ਦੇ ਕੇਸ ਲੈਂਦੀ ਆ ਜਿਹੜੇ ਮੈਂ ਕਰਨੇ ਆ, ਵਧੀਆ ਕਮਾਈ ਕਰਦੀ ਆ। ਉੱਥੇ ਮੇਰਾ ਆਪਣਾ ਆਪਣਾ ਲਿਆ ਹੋਇਆ ਘਰ ਆ, ਕਿਸੇ ਨੇ ਮੈਨੂੰ ਲੈ ਕੇ ਨਹੀਂ ਦਿੱਤਾ ਘਰ, ਮੇਰੇ ਮਾਂ-ਬਾਪ ਨੇ ਵੀ ਨਹੀਂ ਲੈ ਕੇ ਦਿੱਤਾ, ਆਪਣਾ ਲਿਆ ਹੋਇਆ ਘਰ, ਆਪਦਾ ਜਿਹੜਾ ਲਿਵਿੰਗ ਸਟੈਂਡਰਡ ਆਪ ਆ। ਉੱਥੇ ਪਤਾ ਨਹੀਂ ਕਿੰਨੇ ਬੱਚੇ ਨੇ ਜਿਹੜੇ ਮੈਂ ਹੁਣ ਇਹ ਗੱਲਾਂ ਦੱਸਣਾ ਨਹੀਂ ਚਾਹੁੰਦੀ ਸੀ, ਬੱਚੇ ਆਪ ਆ ਕੇ ਦੱਸ ਦੇਣਗੇ, ਜਿਨ੍ਹਾਂ ਆਸ਼ਰਮਾਂ ਨਾਲ ਮੈਂ ਜੁੜੀ ਹੋਈ ਆ ਤੇ ਜਿਨ੍ਹਾਂ ਦੇ ਬੱਚਿਆਂ ਨੂੰ ਮਤਲਬ ਜਿਹੜਿਆਂ ਨੂੰ ਮੈਂ ਸਪੋਰਟ ਕਰਦੀ ਹਾਂ, ਦੱਸਣਾ ਨਹੀਂ ਹੁੰਦਾ ਹੈਗਾ। ਮਤਲਬ ਉਹ ਆਪਣੀ ਉਹ ਅਸੀਂ ਆਪਣੇ ਆਪ ਨੂੰ ਸਮਾਜ ਸੇਵੀ ਨਹੀਂ ਕਹਿੰਦੇ, ਸਿੱਧੀ ਜੀ ਗੱਲ ਆ। ਵਾਹਿਗੁਰੂ ਸਾਤੋਂ ਕਰਵਾਈ ਜਾਂਦਾ, ਅਸੀਂ ਕਰੀ ਜਾਂਦੇ ਆ। ਤਾਂ ਸਾਨੂੰ ਇਹਨਾਂ ਦੇ 1000 ਰੁਪਏ ਦੀ ਕੀ ਲੋੜ ਆ? ਮੈਨੂੰ ਧੁੱਪਾਂ 'ਚ ਆ ਕੇ ਮਰਨ ਦੀ ਕੀ ਲੋੜ ਆ? ਏਸੀ ਕਮਰਿਆਂ ਦੇ ਵਿੱਚ ਬੈਠ ਕੇ ਜਦ ਮੈਂ ਚੰਗੀ ਤਰ੍ਹਾਂ ਸਾਰਾ ਕੁਝ ਕਰ ਸਕਦੀ ਆ। ਔਰ ਪਿੰਡ ਦੇ ਲੋਕ ਪਾਗਲ ਨੇ, ਆ ਸੋਨੂ ਵੀਰੇ ਹੋਣੇ ਜਾਂ ਬਾਕੀ ਸਾਰੇ ਜਣੇ ਪਾਗਲ ਆ ਜਿਹੜੇ ਮੇਰੇ ਪਿੱਛੇ ਵੀ ਮੈਂ 1000 ਰੁਪਏ ਲੈਣਾ ਤੇ ਮੇਰੇ ਪਿੱਛੇ ਲੱਗੇ ਹੋਏ ਨੇ। ਦਿਮਾਗ ਲਾਓ ਆਪ ਨਾ ਵੀ ਲੌਜੀਕ ਤਾਂ ਹੋਵੇ ਕਿਸੇ ਗੱਲ 'ਚ, ਤੇ ਨਾਲੇ 1000 ਰੁਪਏ ਦਾ ਪ੍ਰੂਫ ਚਾਹੀਦਾ ਆ।
ਇੱਕ ਪ੍ਰੂਫ ਲਿਆ ਦੇਣ ਵੀ ਮੈਂ ਉਹਨਾਂ ਤੋਂ ਕਦੇ ਕੋਈ ਰੁਪਈਆ ਵੀ ਮੰਗਿਆ ਹੋਵੇ। 1000 ਰੁਪਇਆ ਤਾਂ ਦੂਰ ਆ, ਕਦੇ ਰੁਪਈਆ ਵੀ ਮੰਗਿਆ ਹੋਵੇ।
ਪਰ ਅਕਸਰ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜੇ ਪਿੰਡਾਂ ਦੇ ਬੱਚੇ ਆ ਜਾਂ ਲੋਕ ਆ, ਜਦੋਂ ਚੰਡੀਗੜ੍ਹ ਮੋਹਾਲੀ ਵੱਲ ਚੱਲ ਜਾਂਦੇ, ਮੁੜ ਕੇ ਵਾਪਸੀ ਨਹੀਂ ਕਰਦੇ। ਤੁਸੀਂ ਕਹਿੰਦੇ ਹੋ ਮੇਰਾ ਵਧੀਆ ਕੰਮ ਚੱਲਦਾ ਸੀ, ਫਿਰ ਤੁਸੀਂ ਚੰਡੀਗੜ੍ਹ ਛੱਡ ਕੇ ਪਿੰਡ ਵੱਲ ਨੂੰ ਆ ਕਿਉਂ ਗਏ?
ਮੈਂ ਛੱਡ ਕੇ ਥੋੜੀ ਨਾ ਆਈ ਆ। ਉਹ ਤਾਂ ਮੈਂ ਆਪਣੇ, ਦੇਖੋ, ਉਹ ਮੇਰਾ ਅੱਡ ਕੰਮ ਆ, ਇਹ ਮੇਰਾ ਅੱਡ ਕੰਮ ਆ। ਮੇਰੇ ਪਿੰਡ ਦੇ ਪ੍ਰਤੀ ਜ਼ਿੰਮੇਵਾਰੀ ਆ, ਠੀਕ ਹੈ, ਆਪਦੇ ਪਿੰਡ ਦੇ ਪ੍ਰਤੀ, ਆਪਣੇ ਮਾਪਿਆਂ ਦੇ ਪ੍ਰਤੀ ਜ਼ਿੰਮੇਵਾਰੀ। ਅਸਲ ਦੇ ਵਿੱਚ ਗੱਲ ਕੀ ਹੋਈ ਸੀ ਉਹਨਾਂ ਦਿਨਾਂ ਦੇ ਵਿੱਚ, ਜਦੋਂ ਇੱਥੇ ਪਿੰਡੋਂ ਫੋਨ ਆਇਆ ਵੀ ਆਪਾਂ ਐਂ ਕਰਕੇ, ਤੇ ਉਹ ਕਾਗਜ਼ ਕੂਗਜ਼ ਕਢਵਾ ਲਏ ਸੀਗੇ। ਮੈਂ ਕਿਹਾ ਵੀ ਰਿਟਨ ਹੀ ਆਪਾਂ ਪਹਿਲਾਂ ਧਰਨਾ ਲਾ ਕੇ ਟਿੱਪਰ ਬੰਦ ਕਰਵਾਓ, ਉਹ ਤਰੀਕਾ ਮੈਂ ਤੁਹਾਡੇ ਨਾਲ ਖੜੂੰਗੀ। ਮੇਰਾ ਵਾਅਦਾ ਕੀਤਾ ਹੋਇਆ ਆਪਦੇ ਪਿੰਡ ਵਾਲਿਆਂ ਨੂੰ ਤੇ ਮੈਂ ਆਪਣੇ ਵਾਅਦੇ ਤੇ ਤਿਲ ਫੁੱਲ ਭੇਟਾ ਚੜਾ ਰਹੀ ਹਾਂ।
ਜਾਣੀ ਜੀ ਜ਼ਬਾਨ ਦੇ ਚੱਕਰ 'ਚ ਚੰਡੀਗੜ੍ਹ ਛੱਡ ਕੇ ਪਿੰਡ ਆ ਗਏ।
ਛੱਡ ਕੇ ਮੇਰਾ ਘਰ ਹੈਗਾ ਆ, ਮੈਂ ਉੱਥੇ ਵੀ ਕੰਮ ਕਰਦੀ ਆ, ਮੈਂ ਇੱਥੇ ਵੀ ਨਾਲ ਖੜੀ ਆ। ਆਹ ਤਾਂ ਹੈਗਾ 2 ਘੰਟੇ ਦਾ ਤਾਂ ਰਾਹ ਆ ਸਰ ਚੰਡੀਗੜ੍ਹ। ਹਾਂ, ਜੇ ਛੱਡਣਾ ਪੈ ਗਿਆ ਮੈਂ ਛੱਡ ਦੂੰਗੀ, ਕਿਉਂਕਿ ਆਪਦੀ ਮਿੱਟੀ ਤੋਂ ਉੱਤੇ ਕੁਝ ਨਹੀਂ ਹੁੰਦਾ ਹੈਗਾ। ਸਾਡਾ ਤਾਂ ਖਾਨਦਾਨ ਹੀ ਆ। ਮੇਰੇ ਦਾਦਾ ਜੀ ਵੀ ਆਜ਼ਾਦ ਹਿੰਦ ਫੌਜ 'ਚ ਰਹੇ, ਮੇਰੇ ਫਾਦਰ ਨੇ ਵੀ ਇਸੇ ਸੰਘਰਸ਼ ਦੇ ਵਿੱਚ ਹੀ ਲੋਕਾਂ ਦੀ ਹਿੱਤ ਦੀ ਖਾਤਰ ਜਾਨ ਦਿੱਤੀ ਆ। ਤਾਂ ਜੇ ਆਪਦੀ ਜ਼ੁਬਾਨ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ ਸਾਰਾ ਕੁਝ ਛੱਡ ਕੇ ਇੱਥੇ ਆਉਣਾ ਪੈ ਗਿਆ ਤੇ ਮੈਂ ਆ ਜਾਊਂਗੀ, ਕੋਈ ਐਡੀ ਗੱਲ ਨਹੀਂ ਗੀ।
ਪਰ ਪਿੱਛੇ ਜਿਹੇ ਜਿਹੜਾ ਵਿਵਾਦ ਹੋਇਆ, ਦੂਜੇ ਪਿੰਡ ਦੇ ਵਿੱਚ ਜਾ ਕੇ ਆਇਆ, ਉਹ ਦੋਸ਼ ਲਾਉਂਦੇ ਆ, ਕਹਿੰਦੇ ਸਾਡੇ ਪਿੰਡ ਆ ਗਏ, ਸਾਡੇ ਤੇ ਹਮਲਾ ਕਰਤਾ, ਸਾਡੀ ਕੁੱਟਮਾਰ ਕਰਤੀ ਤੇ ਪਰਚੇ ਵੀ ਉਲਟ ਸਾਡੇ ਤੇ ਹੀ ਹੋ ਗਏ।
ਮੇਰਾ ਫੋਨ ਕਿੱਥੇ ਆ? ਸਿੰਘ ਦੇ ਮਾਤਾ ਜੀ ਆ, ਇਹ ਟਿੱਪਰ ਰੋਕ ਕੇ ਬੈਠੇ ਸੀ ਮਾਤਾ ਜੀ। ਟਿੱਪਰ ਕਿਉਂ ਰੋਕਿਆ? ਕਿਉਂਕਿ ਇਹਨਾਂ ਦੇ ਬੇਟੇ ਦੇ ਜਵਾਈ ਸਾਲੇ ਦੇ ਨਾਲ ਟਿੱਪਰ ਵਾਲੇ ਨੇ ਕੀਤੀ ਬਦਤਮੀਜ਼ੀ। ਇਹਨਾਂ ਦਾ ਆਪਣਾ ਪ੍ਰਾਈਵੇਟ ਰੋਡ ਆ ਤੇ ਇਸ ਚੱਕਰ ਦੇ ਵਿੱਚ ਇਹਨਾਂ ਦੇ ਬੇਟੇ ਦੀ ਮੈਨੂੰ ਆਉਂਦੀ ਆ ਕਾਲ ਵੀ ਸਾਡਾ ਸੀਗਾ ਸੈਮੀਨਾਰ ਗਦਾਪੁਰ ਪਿੰਡ ਦੇ ਵਿੱਚ। ਉਹ ਕਹਿੰਦੇ ਵੀ ਮਾਤਾ ਜੀ ਨੂੰ ਹੈਲਪ ਦੀ ਲੋੜ ਆ, ਵੀ ਲੇਡੀਜ਼ ਕੱਲੀਆਂ ਨੇ, ਸਰਪੰਚ ਆ ਰਿਹਾ, ਮੈਂ ਵੀ ਆ ਰਿਹਾ, ਜਿੰਨੀ ਦੇਰ ਅਸੀਂ ਆਉਂਦੇ ਆ ਉਨੀ ਦੇਰ ਮਾੜਾ ਜਿਹਾ ਮਾਤਾ ਜੀ ਦੇ ਕੋਲ ਚਲੇ ਜਾਓ। ਅਸੀਂ ਸਿਰਫ ਮਾਤਾ ਜੀ ਦੇ ਕੋਲ ਗਏ ਆ, ਉਹਨਾਂ ਦੀ ਆਵਾਜ਼ ਚੱਕੀ ਆ। ਜਦੋਂ ਅਸੀਂ ਦੇਖਿਆ ਕਿ ਟਿੱਪਰ ਦਾ ਜਿਹੜਾ ਨੰਬਰ ਆ ਉਹ ਨਹੀਂ ਸਹੀ ਹੈਗਾ, XEN Rajat Grover, mining minister, even OSD CM, ਇਹਨਾਂ ਨੂੰ ਮੈਂ ਇਮੀਡੀਏਟਲੀ ਮੈਸੇਜ ਭੇਜੇ ਨੇ। SHO ਮਿਹਰਬਾਨ, ਉਹਨੂੰ ਇਮੀਡੀਏਟਲੀ ਵਿਦ ਟਿੱਪਰ ਵੀ ਇੱਥੇ ਆ ਫਿਟਨੈਸ ਐਕਸਪਾਇਰ ਆ, ਲੋਕਾਂ ਨਾਲ ਬਦਤਮੀਜ਼ੀ ਕਰ ਰਿਹਾ, ਮਿਸਬਿਹੇਵ ਕਰ ਰਿਹਾ। ਦੇਖੋ, ਆ ਦਿਖ ਰਿਹਾ ਤੁਹਾਨੂੰ ਨੰਬਰ, ਠੀਕ ਹੈ। ਅੱਗੋਂ ਮੈਨੂੰ ਆਇਆ ਕਾਲ you later ਹੈ SHO ਮਿਹਰਬਾਨ। ਸਭ ਨੂੰ ਕਾਲ ਕਰਕੇ ਦੱਸਿਆ ਗਿਆ ਕਿ ਇੱਥੇ ਆ ਜਾਓ, ਇੱਥੇ ਹੈਲਪ ਦੀ ਲੋੜ ਆ। ਇਦੋਂ ਪਹਿਲਾਂ ਪਹੁੰਚਦੇ ਉਹਨਾਂ ਨੇ ਸਾਡੇ ਤੇ ਅਟੈਕ ਕਰਤਾ।
ਪਰ ਮੰਤਰੀ ਹਰਦੀਪ ਮੁੰਡੀਆਂ ਕਹਿੰਦੇ ਆ ਕਿ ਮਾਨਤਾ ਪ੍ਰਾਪਤ ਖੱਡਾਂ ਨੇ, ਲੋਕਾਂ ਨੂੰ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ।
ਮਾਨਤਾ ਪ੍ਰਾਪਤ ਖੱਡਾਂ ਨੇ, ਬਿਲਕੁਲ ਅਪਰੂਵਡ ਖੱਡਾਂ ਨੇ, ਪਰ ਅਪਰੂਵਡ ਖੱਡਾਂ ਇੱਕ ਦਾਇਰੇ ਤੱਕ ਨੇ। ਵਟ ਅਬਾਊਟ ਜਿਹੜੇ ਨੰਬਰਾਂ ਤੋਂ ਬਾਹਰ ਮਾਈਨਿੰਗ ਹੁੰਦੀ ਆ? ਵਟ ਅਬਾਊਟ ਜਿਹੜੀ ਈਸੀ ਦੀ ਵਾਇਓਲੇਸ਼ਨ ਕਰਕੇ ਮਾਈਨਿੰਗ ਹੁੰਦੀ ਆ? ਅਸੀਂ ਥੋੜੀ ਇਸ ਦਾ ਕਾਨੂੰਨ ਆਪਣੇ ਹੱਥਾਂ 'ਚ ਲਿਆ ਹੀ ਨਹੀਂ। ਅਸੀਂ ਤਾਂ ਇਹੀ ਕਹਿੰਦੇ ਆ ਕਿ ਕਾਨੂੰਨ ਦੇ ਅਨੁਸਾਰ ਕਰੋ। ਹੁਣ ਹਰਦੀਪ ਮੁੰਡੀਆ ਜੀ ਨੇ ਉਦਣ ਕਿਹਾ ਕਿ ਜੇ ਕੋਈ ਗੈਰ ਕਾਨੂੰਨੀ ਮਾਈਨਿੰਗ ਹੋਊਗੀ ਮੈਨੂੰ ਰਿਪੋਰਟ ਕਰਿਓ। ਮੈਂ ਪੌਕਲੈਨਾਂ ਮਸ਼ੀਨਾਂ ਚੱਲਦੀਆਂ ਸੀ, ਮੈਂ ਉਹਨਾਂ ਦੀ ਰਿਪੋਰਟ ਕੀਤੀ ਹੈ ਉਹਨਾਂ ਨੂੰ, ਪਰ ਕੋਈ ਰਿਪਲਾਈ ਨਹੀਂ ਆਇਆ ਮੈਨੂੰ।
ਰਿਪੋਰਟ ਤੁਸੀਂ ਕਿਹਨੂੰ ਕੀਤੀ ਆ?
ਆਹ ਦੇਖੋ ਜੀ, ਮੁੰਡੀਆ ਆਹ ਨੰਬਰ ਦੇਖ ਲਓ।
ਮਤਲਬ ਤੁਸੀਂ ਹਰਦੀਪ ਮੁੰਡੀਆਂ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਭੇਜਿਆ, ਫਿਰ ਕੀ ਕੋਈ
ਬਿਲਕੁਲ, ਉਹਨਾਂ ਨੂੰ ਭੇਜੀ ਆ, ਕੋਈ ਰਿਪਲਾਈ ਨਹੀਂ ਆਇਆ ਉਹਨਾਂ ਦਾ। ਈਵਨ ਆ ਵੇਖੋ ਐਕਸੀਅਨ ਆ ਤਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਹੈਗੀਆਂ ਹੀ ਨੇ। ਐਕਸੀਅਨ ਆ ਨਾ, ਗਰੋਵਰ ਹੈ ਇੱਥੇ ਐਕਸੀਅਨ। ਮੈਂ ਉਹਨਾਂ ਨੂੰ ਕਦੋਂ ਤੋਂ ਉਹਨਾਂ ਨੂੰ ਭੇਜਦੀ ਆ ਡਿਟੇਲ। 17 ਮਾਰਚ ਨੂੰ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ, ਮੈਂ ਉਹਨਾਂ ਨੂੰ ਡਿਟੇਲ ਭੇਜੀ, ਹੀ did nothing. ਰਾਤ ਨੂੰ ਮਾਈਨਿੰਗ ਹੋ ਰਹੀ ਸੀ। ਫਿਰ ਉਹਨੂੰ ਮੈਂ ਭੇਜਿਆ ਵੀ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਮਸਟ ਹੁੰਦੀ ਆ, ਉਹਦਾ ਕੁਝ ਨਹੀਂ ਕੀਤਾ ਗਿਆ। ਆ ਟਰਾਲੀ ਆਈ, ਫਿਰ ਉਹਨੂੰ ਮੈਂ ਭੇਜਿਆ, ਫਿਰ ਉਹਨੂੰ ਮੈਂ ਆ ਹੋ ਰਿਹਾ ਸਾਰਾ। ਇੱਕ ਦਿਨ ਰਾਤ ਨੂੰ ਫਿਰ ਹੋ ਰਹੀ ਸੀਗੀ ਇੱਥੇ ਮਾਈਨਿੰਗ। ਸਸਰਾਲੀ ਕਲੋਨੀ ਦੀ ਖੱਡ ਅਪਰੂਵ ਨਹੀਂ ਹੈਗੀ, ਉਹ ਤੇ ਮਨਾ ਆ, ਉੱਥੇ ਮਾਈਨਿੰਗ ਹੋ ਰਹੀ ਸੀਗੀ। ਮੈਂ ਇਹਨਾਂ ਨੂੰ ਕੀਤਾ, ਮੈਂ ਕਿਹਾ ਵੀ ਉੱਥੇ ਰਾਤ ਨੂੰ ਮਾਈਨਿੰਗ ਹੋ ਰਹੀ ਆ, ਜੇ ਤੁਸੀਂ ਨਾ ਰੋਕੇ ਮੈਂ ਬਾਈ ਨੇਮ ਤੁਹਾਡੇ ਤੇ ਐਕਸ਼ਨ ਲਵਾਂਗੀ। ਇਹਨਾਂ ਨੇ ਕੀ ਕੀਤਾ, ਠੇਕੇਦਾਰਾਂ ਨੂੰ ਇਨਫੋਰਮ ਕਰਤਾ ਵੀ ਅਸੀਂ ਰੇਡ ਪਾਉਣ ਆ ਰਹੇ ਹਾਂ, ਤੁਸੀਂ ਇੱਥੋਂ ਮਸ਼ੀਨਾਂ ਕੱਢ ਲਓ। ਮਸ਼ੀਨਾਂ ਕੱਢ ਲਈਆਂ ਗਈਆਂ ਤੇ ਰੇਡ ਪਾ ਕੇ ਕਹਿੰਦੇ ਜੀ ਇੱਥੇ ਕੁਛ ਹੋ ਹੀ ਨਹੀਂ ਰਿਹਾ ਸੀ। ਆ ਰਾਤ ਦੇ ਸਰ 11 ਵਜੇ ਦੀ ਆ। ਆ 6 ਵਜੇ ਉਦਣ ਪੌਕਲੇਨ ਮਸ਼ੀਨਾਂ ਚੱਲਦੀਆਂ ਉਹਨਾਂ ਨੂੰ ਦਿਖਾਈਆਂ ਗਈਆਂ। ਆ ਰਾਤ ਨੂੰ ਮਾਈਨਿੰਗ ਹੋ ਰਹੀ ਆ ਵਿਦ GPS camera, ਠੀਕ ਹੈ। ਫਿਰ ਆਹ ਭਰੀ ਹੋਈ ਟਰਾਲੀ ਜਾ ਰਹੀ ਆ। ਆਹ ਦੇਖੋ, ਆਹ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਰੈਗੂਲਰ ਇਹਨਾਂ ਨੂੰ ਭੇਜੀ ਜਾਂਦੀ ਹੈ। ਜਦੋਂ ਕੁਝ ਕਰਦੇ ਨਹੀਂ ਗੇ, ਫਿਰ ਅਸੀਂ ਕੀ ਕਰਾਂਗੇ ਸਰ? ਫਿਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, that's it.
ਪਰ ਹਰਦੀਪ ਮੁੰਡੀਆਂ ਕਹਿੰਦੇ ਆ ਇਮਾਨਦਾਰ ਸਰਕਾਰ ਹੈ, ਇੱਕ ਪੈਸੇ ਦਾ ਵੀ ਕੋਈ ਗੈਰ ਕਾਨੂੰਨੀ ਕੰਮ ਨਹੀਂ ਹੁੰਦਾ, ਲੋਕ ਬਦਨਾਮ ਕਰਦੇ ਆ।
ਮੈਂ ਤਾਂ ਮੈਂ ਸਬੂਤ ਦਿਖਾ ਰਹੀ ਹਾਂ ਸਰ। ਮੈਂ ਵੀ ਕਹਿੰਦੀ ਹਾਂ, ਮੈਂ ਤਾਂ ਆਪ ਉਮੀਦ ਕਰਦੀ ਹਾਂ ਸਰਕਾਰ ਇਮਾਨਦਾਰ ਹੋਵੇ, ਸਰਕਾਰ ਇੱਕ ਪੈਸੇ ਦਾ ਕੋਈ ਗੈਰ ਕਾਨੂੰਨੀ ਕੰਮ ਨਾ ਕਰੇ। ਜੇ ਨਹੀਂ ਕਰਦੀ ਹੈਗੀ ਨਾ, ਫਿਰ ਇਹ ਗਲਤ ਲੋਕਾਂ ਦਾ ਸਾਥ ਨਾ ਦੇਵੇ। ਜਿਨ੍ਹਾਂ ਨੇ ਸਾਡੇ ਤੇ ਅਟੈਕ ਕੀਤਾ, ਸਾਰੀਆਂ ਵੀਡੀਓ ਦੇਖੀਆਂ, ਸਭ ਨੇ ਦੇਖਿਆ ਵੀ ਗਲਤ ਕੌਣ ਆ, ਸਹੀ ਕੌਣ ਆ। ਸਭ ਕੁਝ ਸਾਹਮਣੇ ਐਵੀਡੈਂਸ ਆ, ਵੀਡੀਓ ਆ, Live ਆ, ਸਭ ਕੁਝ ਐਵੀਡੈਂਸ ਸਾਹਮਣੇ ਆ। ਹਥਿਆਰ ਚੱਕੀ ਜਾਂਦੇ ਆ ਜੱਸੀ, ਉਹ ਹਥਿਆਰ ਚੱਕੀ ਜਾਂਦੇ ਆ ਦੀ ਵੀਡੀਓ ਦਿਖਾਈ, ਸਾਰਾ ਕੁਝ ਆ ਤੁਹਾਨੂੰ ਪ੍ਰੋਵਾਈਡ ਕਰਦੇ ਆ, ਸਾਰਾ ਆਨਲਾਈਨ ਚੜਿਆ ਵੀ ਆ ਨਾ ਵੀ ਕਿਵੇਂ ਆ। ਤੇ ਫਿਰ ਉਹਨਾਂ ਦਾ ਸਾਥ ਕਿਉਂ ਦਿੱਤਾ ਜਾ ਰਿਹਾ? ਮੈਨੂੰ ਸਿਰਫ ਇੰਨੀ ਇੰਨੀ ਗੱਲ ਦਾ ਜਵਾਬ ਚਾਹੀਦਾ।
ਨਹੀਂ, ਜਦੋਂ ਧਰਨਾ ਲੱਗਿਆ ਸੀ, ਹਲਕੇ ਦੇ ਵਿਧਾਇਕ ਵੀ ਨੇ ਉਹ, ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਤੁਹਾਡੇ ਕੋਲ ਆਏ ਨੇ?
ਨਹੀਂ ਆਏ ਸਾਡੇ ਨਹੀਂ ਆਏ।
ਤੁਸੀਂ ਸੁਨੇਹਾ ਦਿੱਤਾ?
ਅਸੀਂ ਜਦ ਸਾਡੇ ਕੋਲ ਬਾਜਵਾ ਜੀ ਚੱਲ ਕੇ ਆ ਸਕਦੇ ਨੇ, ਬੀਜੇਪੀ ਵਾਲੇ ਚੱਲ ਕੇ ਆ ਸਕਦੇ ਨੇ, ਅਕਾਲੀ ਦਲ ਵਾਲੇ ਚੱਲ ਕੇ ਆ ਸਕਦੇ ਨੇ, ਸਾਡੇ ਵਿਧਾਇਕ ਤਾਂ ਸਾਡੇ ਕੋਲੋਂ ਲੰਘ ਗਏ। ਉਹ ਢੇਰੀ ਕਿਸੇ ਪ੍ਰੋਗਰਾਮ ਤੇ ਆਏ ਸੀਗੇ, ਮੰਗਟਾਂ ਦੇ ਵਿੱਚ ਦੀ ਇੱਧਰ ਦੀ ਲੰਘ ਕੇ ਗਏ ਆ, ਸਾਡੇ ਕੋਲ ਨਹੀਂ ਆਏ।
ਪਰ ਉਹ ਕਹਿੰਦੇ ਵਿਰੋਧੀਆਂ ਦਾ ਕੰਮ ਆ ਰਾਜਨੀਤੀ ਕਰਨਾ, ਇਹਨਾਂ ਨੇ ਤਾਂ ਕਰਨੀ ਆ।
ਨਹੀਂ, ਅਸੀਂ ਉਹਨਾਂ ਮੇਰੀ ਗੱਲ ਸੁਣੋ, ਅਸੀਂ ਉਹਨਾਂ ਦੇ ਵਿਰੋਧੀ ਕਦੋਂ ਤੋਂ ਹੋ ਗਏ? ਠੀਕ ਆ, ਮੈਂ ਤਾਂ ਉਹ ਤਾਂ ਬਾਅਦ ਚ ਆਏ ਨੇ ਸਾਡੇ ਕੋਲ, ਉਹ ਤਾਂ ਸਾਡਾ ਧਰਨਾ ਦੇਖ ਕੇ ਆਏ ਆ।
ਨਹੀਂ, ਜਿਹੜੇ ਤੁਸੀਂ ਲੀਡਰਾਂ ਦੀ ਗੱਲ ਕਰਦੇ ਹੋ।
ਉਹ ਮੌਕਾ ਹੀ ਨਾ ਨਾ ਦੇਣ ਵਿਰੋਧੀਆਂ ਨੂੰ। ਅਸੀਂ ਤਾਂ ਨਹੀਂ ਜਾਣਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਪਾਰਟੀ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਕਿਸੇ ਵੀ ਪਾਰਟੀ ਦੀ ਹੈਲਪ ਲਈ ਜਾਵੇ, ਕਿਸੇ ਦੀ ਨਹੀਂ ਲੈਣਾ ਚਾਹੁੰਦੇ ਅਸੀਂ। ਉਹ ਸਾਡੀ ਮਦਦ ਕਰਨ ਆਪ, ਉਹ ਆਪ ਲੋਕਾਂ ਦੀ ਗੁਹਾਰ ਸੁਣਨ, ਠੀਕ ਹੈ। ਸੋਨੂ ਵੀਰੇ ਨੂੰ ਕਿਹੜੀ ਗੱਲੋਂ ਅਰੈਸਟ ਕੀਤਾ ਸੀਗਾ? ਫਿਰ ਛੱਡ ਵੀ ਦਿੱਤਾ।
ਹੁਣ ਨੈਕਸਟ ਸਟੈਪ ਤੁਹਾਡਾ ਕੀ ਹੈ? ਲੜਾਈ ਕਿੱਧਰ ਨੂੰ ਜਾਊਗੀ ਹੁਣ?
ਇਹ ਲੜਾਈ ਹੈ ਸਾਡੀ, ਕਾਨੂੰਨੀ ਲੜਾਈ ਹੈ। ਸਾਡੇ ਤੇ ਅਸੀਂ ਜਿਹੜੀ FIR ਕਰਾਈ ਹੈ, ਉਹਦੇ ਵਿੱਚ ਵਾਧਾ ਜੁਰਮ ਕਰਾਵਾਂਗੇ, ਕੋਰਟ ਦੇ ਥਰੂ ਲੜਾਈ ਲੜਾਂਗੇ। ਅਸੀਂ ਉਹਨਾਂ ਵਾਂਗੂ ਧਰਨੇ, ਸਾਨੂੰ ਧਰਨੇ ਮੁਜ਼ਾਹਰੇ ਉਦੋਂ ਕੀਤੇ ਜਾਂਦੇ ਆ ਜਦੋਂ ਸਾਨੂੰ ਪਤਾ ਵੀ ਧਰਨੇ ਮੁਜ਼ਾਹਰਿਆਂ ਨਾਲ ਹੱਲ ਹੋਣਾ ਆ, ਤੇ ਜਦੋਂ ਸਾਨੂੰ ਅਦਾਲਤ ਤੋਂ ਇਨਸਾਫ ਮਿਲਣ ਦੀ ਉਮੀਦ, ਅਸੀਂ ਅਦਾਲਤ ਦੇ ਥਰੂ ਕਰਾਂਗੇ।
ਪਰ ਜਿਹੜੇ ਟਿੱਪਰਾਂ ਵਾਲੇ ਕਹਿੰਦੇ ਆ, ਅਸੀਂ 50-50 ਲੱਖ ਰੁਪਏ ਟਿੱਪਰਾਂ ਤੇ ਲਾਇਆ ਹੋਇਆ, ਲੱਖ ਲੱਖ ਰੁਪਏ ਸਾਡੀ ਕਿਸ਼ਤ ਆ, ਅਸੀਂ ਜਾਈਏ ਤੇ ਜਾਈਏ ਕਿੱਧਰ?
ਵੀਰੇ, ਪੜ੍ਹਾਈਆਂ ਦੇ ਉੱਤੇ ਵੀ ਲੋਕਾਂ ਨੇ ਲੱਖਾਂ ਰੁਪਏ ਖਰਚੇ ਆ, ਠੀਕ ਹੈ। ਜਿਹੜੇ ਵਿਚਾਰੇ ਸੜਕਾਂ ਤੇ ਤੁਰੇ ਫਿਰਦੇ, ਉਹ ਜਿਹੜਾ ਸਬਜ਼ੀ ਵਾਲਾ ਪਰ ਕੱਲ ਰੋੜਿਆ ਆ ਟਿੱਪਰ ਨੇ, ਉਹਨੇ ਵਿਚਾਰੇ ਨੇ ਵੀ ਤਾਂ ਆਪਦੇ ਪੈਸੇ ਲਾਏ ਹੋਣੇ ਆ। ਉਹ ਪਤਾ ਨਹੀਂ ਕਿਵੇਂ ਰੁਪਈਆ ਰੁਪਈਆ ਬਚਾ ਕੇ। ਸਾਨੂੰ ਟਿੱਪਰਾਂ ਤੋਂ ਨਹੀਂ ਦਿੱਕਤ ਹੈਗੀ, ਸਾਨੂੰ ਸਿਰਫ ਉਹਨਾਂ ਦੀ ਓਵਰਲੋਡਿੰਗ ਤੋਂ, ਉਹਨਾਂ ਦੀ ਫਿਟਨੈਸ ਐਕਸਪਾਇਰ ਹੋਏ ਤੋਂ ਚਲਾਉਣ ਤੇ ਸਾਡੇ ਪਿੰਡ ਦੀਆਂ ਸੜਕਾਂ। ਗੱਲ ਆ ਕਿ ਇੱਕ ਜੇ 1 10% ਲੋਕ ਆ, ਉਹਨਾਂ ਨੇ ਉਹ ਟਿੱਪਰ ਲਏ, ਉਹ ਚਲਾਉਣ ਆਪਣੇ, ਪਰ ਗੱਲ ਆ ਗੈਰ ਕਾਨੂੰਨੀ ਤਰੀਕੇ ਨਾਲ ਨਹੀਂ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਕੇ ਵੀ ਨਹੀਂ। ਹੁਣੀ ਵੀ ਅਸੀਂ ਹਸਪਤਾਲ ਤੋਂ ਆਏ ਆ, ਹੁਣ ਸਾਨੂੰ ਐਗਜ਼ੈਕਟ ਕਾਰਨ ਨਹੀਂ ਪਤਾ, ਪਰ ਜਿਹੜਾ ਬੰਦਾ ਇੰਜਰ ਸੀਗਾ ਉਹ ਕਹਿ ਰਿਹਾ ਸੀਗਾ ਕਿ ਉਧਰ ਦੀ ਜੋ ਤੇਜ਼ੀ ਨਾਲ ਟਿੱਪਰ ਆ ਰਿਹਾ ਸੀ ਤੇ ਤਾਂ ਕਰਕੇ ਮੋਟਰਸਾਈਕਲ ਆਪਸ 'ਚ ਟਕਰਾ ਗਏ, ਠੀਕ ਹੈ। ਹੁਣ ਦੇਖੋ ਕਿ ਉਹ 9:36 ਦਾ ਐਕਸੀਡੈਂਟ ਆ, 9:36 ਤੇ ਤਾਂ ਟਿੱਪਰ ਹੀ ਨਹੀਂ ਚੱਲ ਸਕਦੇ। ਮੈਨੂੰ ਨਹੀਂ ਪਤਾ ਵੀ ਟਿੱਪਰ ਕਰਕੇ ਹੋਇਆ ਨਹੀਂ ਹੋਇਆ, ਜੋ ਮੈਨੂੰ ਉਹਨੇ ਦੱਸੀ ਆ ਮੈਂ ਤੁਹਾਨੂੰ ਉਹ ਗੱਲ ਦੱਸ ਰਹੀ ਆ।
ਪਰ ਡੀਸੀ ਸਾਹਿਬ ਨੇ ਵੀ ਇੱਕ ਆਰਡਰ ਦਿੱਤਾ, ਟਾਈਮਿੰਗ ਦਿੱਤਾ ਵੀ ਇੰਨੇ ਤੋਂ ਇੰਨੇ।
ਹਾਂ, ਤੇ ਫਿਰ ਉਹ ਟਾਈਮਿੰਗ ਫਿਰ 9:36 ਦੇ ਉੱਤੇ ਐਕਸੀਡੈਂਟ ਹੋਇਆ ਆ। ਤੁਸੀਂ ਜਾ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰੋ ਵੀ ਐਕਸੀਡੈਂਟ ਕਿਵੇਂ ਹੋਇਆ, ਤੇ ਜੇ 9:36 ਤੇ ਚੱਲਣਾ ਮਨਾ ਆ ਤੇ ਫਿਰ ਕਿਉਂ ਚੱਲੇ?
ਪਰ ਟਿੱਪਰਾਂ ਵਾਲੇ ਕਹਿੰਦੇ ਆ, ਅਸੀਂ ਰੋਡ ਟੈਕਸ ਦਿੰਨੇ ਆ, ਅਸੀਂ ਰੋਡਾਂ ਤੇ ਹੀ ਚੱਲਾਂਗੇ, ਅਸੀਂ ਕਿੱਥੇ ਜਾਈਏ?
ਹਾਂ, ਤੇ ਫਿਰ ਰੋਡ ਟੈਕਸ ਦੇ ਥਰੂ ਸਾਡੀਆਂ ਸੜਕਾਂ ਵੀ ਬਣਾਈਆਂ ਜਾਣ। ਰੋਡ ਟੈਕਸ ਦਾ ਸਾਨੂੰ ਫਾਇਦਾ ਤਾਂ ਤਾਂ ਹੋਊਗਾ ਜੇ ਸਾਡੀਆਂ ਸੜਕਾਂ ਬਣਨਗੀਆਂ। ਜੇ ਰੋਡ ਟੈਕਸ ਦਿੰਦੇ ਆ ਤਾਂ ਅਸੀਂ ਵੀ ਤਾਂ ਹਰੇਕ ਚੀਜ਼ ਦਾ, ਮੈਂ ਵੀ ਇਨਕਮ ਟੈਕਸ ਦਿੰਨੀ ਆ। ਅਸੀਂ ਹਰੇਕ ਚੀਜ਼ ਜਿਹੜੀ ਚੀਜ਼ ਦਿੰਦੇ ਉਹਤੇ GST and all everything ਦਿੰਦੇ ਆ। ਜਿਹੜੇ ਸਾਡੇ ਵਹੀਕਲ ਆ, ਅਸੀਂ ਵੀ ਕਾਊ ਸੈਸ ਤੋਂ ਲੈ ਕੇ ਸਾਰਾ ਕੁਝ ਦਿੰਦੇ ਆ, ਫਿਰ ਸਾਡੇ ਵਹੀਕਲ ਵੀ ਭੰਨੇ ਜਾਂਦੇ ਨੇ। ਸਾਡੀਆਂ ਜ਼ਿੰਦਗੀਆਂ ਤੋਂ ਉੱਤੇ ਤਾਂ ਨਹੀਂ। ਰੋਡ ਟੈਕਸ ਦਿੰਦੇ ਆ ਤਾਂ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰੋ ਕਿ ਅਸੀਂ ਰੋਡ ਟੈਕਸ ਦਿੰਦੇ ਆ, ਸਾਡੀਆਂ ਜਿਹੜੀਆਂ ਸੜਕਾਂ ਨੇ ਉਹ ਸਪੈਸ਼ਲ ਬਣਾਈਆਂ ਜਾਣ, ਫਾਇਦਾ ਲਓ ਰੋਡ ਟੈਕਸ ਦਾ।
ਪਰ ਇਹੀ ਸਵਾਲ ਜੇ ਉਹ ਤੁਹਾਡੇ ਤੇ ਚੱਕ ਲੈਣ ਵੀ ਤੁਸੀਂ ਸਾਡੇ ਖਿਲਾਫ ਧਰਨਾ ਲਾਉਣ ਦੀ ਬਜਾਏ ਸਰਕਾਰ ਖਿਲਾਫ ਲਾਓ ਜੀ, ਰੋਡ ਟੈਕਸ ਲੈਂਦੇ ਸੜਕਾਂ ਲਾਓ।
ਨਹੀਂ, ਅਸੀਂ ਤਾਂ ਉਹਨਾਂ ਦੇ ਖਿਲਾਫ ਲਾਇਆ ਨਹੀਂ, ਅਸੀਂ ਤਾਂ ਸਾਡੀ ਸੜਕ ਤੇ ਲਾਇਆ, ਸਾਡੀ ਸੜਕ ਦੀ ਕਪੈਸਿਟੀ ਨਹੀਂ ਗੀ, ਠੀਕ ਹੈ। ਅਸੀਂ ਉਹਨਾਂ ਦੇ ਖਿਲਾਫ ਨਹੀਂ, ਅਸੀਂ ਕਿਹਾ ਜੀ ਕਪੈਸਿਟੀ ਹੈ ਨਹੀਂ, ਸਾਡੀ ਸੜਕ ਤੋਂ ਲੰਘ ਨਹੀਂ ਸਕਦਾ, that's it. ਸਾਡਾ ਤਾਂ ਕੁਝ ਹੋਰ ਹੈ ਹੀ ਨਹੀਂ। ਅਸੀਂ ਤਾਂ ਉਹਨਾਂ ਦੀਆਂ ਹੀ ਪਾਈਆਂ ਹੋਈਆਂ ਪਿਰਤਾਂ ਦੀ ਗੱਲ ਕਰ ਰਹੇ ਹਾਂ। ਨਵਜੂ ਕੰਪਨੀ ਆ ਇੱਥੇ ਜਿਹੜੀ ਮਾਈਨਿੰਗ ਕਰਦੀ ਆ, ਨਵਜੂ ਕੰਪਨੀ ਨੇ ਆਪ ਅੰਡਰਟੇਕਿੰਗ ਦਿੱਤੀ ਆ ਕਿ ਪਿੰਡ ਵਾਲਿਆਂ ਨੂੰ ਮੇਰੇ ਕਰਕੇ ਕੋਈ ਤਕਲੀਫ ਨਹੀਂ ਹੋਊਗੀ, ਮੈਂ ਤੁਹਾਨੂੰ ਅੰਡਰਟੇਕਿੰਗ ਪ੍ਰੋਵਾਈਡ ਕਰ ਦੂੰ। ਫਿਰ ਤਕਲੀਫ ਹੋ ਰਹੀ ਹੈ ਤਾਂ ਫਿਰ ਲੋਕ ਉਹਨਾਂ ਨੂੰ ਹੀ ਬੋਲਣਗੇ ਜਿਨ੍ਹਾਂ ਨੇ ਅੰਡਰਟੇਕਿੰਗ ਦਿੱਤੀ ਆ। ਔਰ ਅਸੀਂ ਤਾਂ ਸਰਕਾਰ ਨੂੰ ਗੁਹਾਰ ਲਾ ਲਾ ਕੇ, ਆ ਕੀ ਨੇ ਆ, ਪਹਿਲਾਂ ਸਰਕਾਰ ਨੂੰ ਹੀ ਗੁਹਾਰਾਂ ਲਾਈਆਂ ਨੇ, ਆ ਵੇਖ ਲਓ, ਜੇ ਸਾਡੀ ਸਰਕਾਰ ਸੁਣ ਨਹੀਂ ਰਹੀ, ਫਿਰ ਅਸੀਂ ਹੋਰ ਕੀ ਕਰਾਂਗੇ?
ਉਹ ਤੁਹਾਡੇ ਤੇ ਦੋਸ਼ ਲਾ ਦਿੰਦੇ ਆ, ਕਹਿੰਦੇ Advocate Simranjit Kaur Gill DTO ਨੇ, ਆਰਟੀਓ ਨੇ, ਪੁਲਿਸ ਅਧਿਕਾਰੀ ਨੇ, ਸਾਡੇ ਟਿੱਪਰ ਘੇਰ ਲੈਂਦੇ ਆ, ਸਾਡੇ ਕਾਗਜ਼ ਚੈੱਕ ਕਰਦੇ ਆ।
ਵੀ ਇੱਕ ਕਾਗਜ਼ ਚੈੱਕ ਕਰਦੀ ਦੀ ਇੱਕ ਵੀ ਵੀਡੀਓ ਦਿਖਾ ਦੇਣ ਇੱਕ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਤਾਂ ਜਦੋਂ ਅਸੀਂ ਇਹੋ ਜਿਹਾ ਕੁਝ ਕਰਾਂਗੇ ਨਾ, ਬਿੱਲਾ ਤੇ ਭੋਲਾ ਲੜਦੇ ਸੀ, ਉਹਨਾਂ ਦੀ ਵੀਡੀਓ ਵੀ ਬਣ ਗਈ ਸੀ, ਹਰੇਕ ਚੀਜ਼ ਦੀ ਵੀਡੀਓ ਬਣ ਜਾਂਦੀ ਆ। ਕਾਗਜ਼ ਚੈੱਕ ਕਰਦੇ ਦੀ ਵੀਡੀਓ ਦਿਖਾ ਦਿਓ। ਮੈਂ ਦੇਖੋ ਨਾ ਤਾਂ ਕੋਈ ਡੀਟੀਓ ਆ, ਮੈਂ ਐਡਵੋਕੇਟ ਆ, ਠੀਕ ਆ, ਨਾ ਮੈਂ ਇੱਥੇ ਦੇ ਡੀਟੀਓ ਨੂੰ ਜਾਣਦੀ ਆ ਕੌਣ ਨੇ। ਸਿੰਪਲ ਜੀ ਗੱਲ ਆ, ਆਰਟੀਓ ਮੈਨੂੰ ਨਹੀਂ ਪਤਾ ਕੌਣ ਨੇ ਇੱਥੇ। ਜੇ ਅਸੀਂ ਆਰਟੀਓ ਆਪ ਹੁੰਦੇ, ਫਿਰ ਸਾਨੂੰ ਇਹਨਾਂ ਨੂੰ ਕੰਪਲੇਂਟਾਂ ਕਰਨ ਦੀ ਕੀ ਲੋੜ ਹੈ? ਮੈਂ ਉਹ ਮੌਕੇ ਤੇ ਇਹਨਾਂ ਦਾ ਚਲਾਨ ਚਲੂਨ ਕਰਕੇ ਉਹ ਨਾ ਕਰ ਦਿੰਦੀ।
ਬੌਂਡ ਕਰ ਦਿੰਦੇ।
ਬਿਲਕੁਲ ਆਬਵੀਅਸ ਜੀ ਗੱਲ ਆ। ਤੇ ਰਹੀ ਗੱਲ ਜਿਹੜੀ ਇਹ ਗੱਲਾਂ ਕਰਦੇ ਕਾਗਜ਼ ਚੈੱਕ ਕਰਨ ਦੀ, ਕਾਗਜ਼ ਦੇਖੋ ਸਰ, ਕਾਰ ਇਨਫੋ ਨਾਂ ਦੀ ਐਪ ਆ, ਜਿਹਦੇ ਤੋਂ ਆਨਲਾਈਨ ਕਿਹੜਾ ਵਹੀਕਲ ਆ ਉਹਦਾ ਨੰਬਰ ਪਾ ਕੇ ਸਾਰੀ ਡਿਟੇਲ ਨਿਕਲ ਜਾਂਦੀ ਆ। ਅਸੀਂ ਜੋ ਇਨਫੋ ਕੱਢਦੇ ਆ, ਕਾਰ ਇਨਫੋ ਤੋਂ ਕੱਢਦੇ ਆ। ਦੂਜੀ ਆ ਜਿਹੜੀਆਂ ਡਿਟੇਲ ਕੱਢੀ ਦੀ ਆ, ਉਹ ਸੈਂਡ ਪੋਰਟਲ ਤੋਂ ਕੱਢੀ ਦੀ ਆ। ਸੋ ਆਨਲਾਈਨ ਜਦ ਹਰ ਚੀਜ਼ ਮਾਈਨਿੰਗ ਦੀ ਨਾ ਜਿਹੜੀ ਨਵੀਂ 2023 ਦੀ ਪਾਲਿਸੀ ਸੀ, ਉਹਦੇ according transparency is very important. Even ਉਹਦੇ ਅਕੋਰਡਿੰਗ ਤਾਂ ਜਦੋਂ ਟਰਾਂਸਪੋਰਟੇਸ਼ਨ ਹੋਣੀ ਆ, ਸੈਂਡ ਪੋਰਟਲ ਤੇ ਰਜਿਸਟਰ ਹੋਣਾ, ਕਿਹੜੀ ਜਗ੍ਹਾ ਜਾ ਰਿਹਾ, ਕਿਹੜਾ ਡਰਾਈਵਰ ਲੈ ਕੇ ਜਾ ਰਿਹਾ, ਕਿੰਨਾ ਲੈ ਕੇ ਜਾ ਰਿਹਾ, ਤੇ ਉਹਦੇ ਵਿੱਚ ਈਵਨ ਪ੍ਰੋਵੀਜ਼ਨ ਆ ਕਿ ਉੱਥੇ ਕੈਮਰਾਜ਼ ਵੀ ਇੰਸਟਾਲ ਹੋਣਗੇ ਵਹੀਕਲ ਦੇ ਉੱਤੇ, ਪਰ ਇੱਥੇ ਨਹੀਂ ਹੁੰਦੇ। ਸੋ ਜੇ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਜਾਂ ਚੈੱਕ ਕਰਦੇ ਆ ਜਾਂ ਕੁਛ ਕੁਛ ਤਾਂ ਵੀਡੀਓ ਵਾਇਰਲ ਹੋਵੇ। ਉਹ ਤਾਂ ਹੁਣ ਦੇਖੋ ਇਲਜ਼ਾਮ ਲਾਉਣੇ ਆ, ਇਲਜ਼ਾਮ ਕੋਈ ਕਿਸੇ ਤੇ ਕੋਈ ਵੀ ਲਾ ਸਕਦਾ। ਜਿਵੇਂ ਹਜੇ ਕਿਉਂਕਿ ਨਾ ਅਸੀਂ ਦੱਬੇ ਗਏ। ਚਾਰ ਤਰੀਕੇ ਹੁੰਦੇ ਆ ਸਰ ਕਿਸੇ ਨੂੰ ਦਬਾਉਣ ਦੇ। ਪਹਿਲਾਂ ਅਗਲੇ ਨਾਲ ਗੱਲਬਾਤ ਕਰਨ ਦਾ ਹੁੰਦਾ, ਗੱਲਬਾਤ ਨਹੀਂ ਕਰਦੇ, ਫਿਰ ਅਗਲੇ ਨੂੰ ਧਮਕਾਉਂਦੇ ਆ, ਠੀਕ ਆ, ਉਹ ਨਹੀਂ ਸਾਡੇ ਤੇ ਆਇਆ, ਫਿਰ ਅਟੈਕ ਕਰਦੇ ਆ ਤੀਜਾ। ਚੌਥਾ ਹੈਗਾ ਬਦਨਾਮੀ। ਹੁਣ ਉਹ ਲਾਸਟ ਹੱਥ ਕੰਡਾ ਅਪਣਾ ਰਿਹਾ, that's it, ਹੋਰ ਕੁਛ ਨਹੀਂ।
ਸਾਡੇ ਨਾਲ Advocate Simranjit Kaur Gill ਸੀਗੇ, ਜਿਹੜੇ ਕਹਿੰਦੇ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ ਟਿੱਪਰਾਂ ਵਾਲਿਆਂ ਤੇ ਜੇ ਕੋਈ ਕੰਮ ਕਰਦਾ, ਪਰ ਗੈਰ ਕਾਨੂੰਨੀ ਤਰੀਕੇ ਨਾਲ ਉਹ ਕਿਸੇ ਨੂੰ ਵੀ ਕੰਮ ਨਹੀਂ ਕਰਨ ਦੇਣਗੇ। ਲੋਕਾਂ ਨੇ ਜੇ ਕੰਮ ਕਰਨਾ ਜਾਇਜ਼ ਤਰੀਕੇ ਨਾਲ ਕਾਨੂੰਨ ਮੁਤਾਬਕ ਕਰਨ, ਜੇ ਨਹੀਂ ਕਰਨਗੇ ਤਾਂ ਉਹ ਕਾਨੂੰਨੀ ਲੜਾਈ ਲੜਨਗੇ। ਕੈਮਰਾਮੈਨ ਹੈਪੀ ਦੇ ਨਾਲ Punjabprimetv ਦੇ ਲਈ ਰਵੀ ਭਾਟੀਆ।